ਲਓ ਹੁਣ।
ਸਤਿ ਸ਼੍ਰੀ ਅਕਾਲ ਦੋਸਤੋ। ਕਹਿੰਦੇ ਬੱਚਾ ਰੋਂਦਾ ਤਾਂ ਮਾਂ ਦੁੱਧ ਦੇ ਦਿੰਦੀ ਹੈ। ਉਸੇ ਦੀ ਲੜੀ ਦੇ ਤਹਿਤ ਅੱਜ ਮੈਂ ਕਿਉਲ ਦਾਦੂ ਕਾਲਾਂਵਾਲੀ ਤਖਤਮਲ ਪੁਲ ਉੱਤੇ ਲੰਘ ਰਿਹਾ ਸੀ। ਮੈਂ ਕਾਫੀ ਵਾਰੀ ਵੀਡੀਓ ਪਾਈਆਂ ਸੀਗੀਆਂ, ਇਹਦੀਆਂ ਗਰਿੱਲਾਂ ਟੁੱਟੀਆਂ ਹੋਈਆਂ ਸੀਗੀਆਂ, ਇਹਦੇ ਜਿਹੜੇ ਪੋਸਟਰ ਸੀਗੇ ਉਹ ਟੁੱਟੇ ਹੋਏ ਸੀ। ਅੱਜ ਮੈਂ ਦੁਬਾਰਾ ਕਾਲਾਂਵਾਲੀ ਗਿਆ ਤਾਂ ਦੇਖਿਆ ਯਾਰ ਵੀ ਸਾਡੇ ਹਰਿਆਣੇ ਦੇ ਮੁੱਖ ਮੰਤਰੀ ਸੈਣੀ ਸਾਹਿਬ ਜੀ, ਜਿਹੜੇ ਕਿ ਇੱਕ ਬਹੁਤ ਹੀ ਨੇਕ ਦਿਲ ਤੇ ਖੁਸ਼ ਦਿਲ ਬੰਦੇ ਆ, ਉਹਨਾਂ ਦਾ ਕੰਮ ਦੇਖਦੇ ਵੀ ਹਰੇਕ ਚੀਜ਼ ਉਹਨਾਂ ਕੋਲ ਨਹੀਂ ਪਹੁੰਚਦੀ ਤੇ ਜੋ ਪਹੁੰਚਦੀ ਹੈ ਤਾਂ ਉਸ ਦਾ ਉਹ ਕੰਮ ਦਾ ਸੋਲੂਸ਼ਨ ਕੱਢ ਦਿੰਦੇ ਆ, ਹਨਾ। ਤੇ ਚੰਗੇ ਕੰਮ ਨੂੰ ਚੰਗਾ ਕਿਹਾ ਜਾਂਦਾ ਹੈ, ਪਰ ਜਿਹੜਾ ਸਿਸਟਮ ਆ ਹਜੇ ਤੱਕ ਵੀ ਇਹਦੇ ਵਿੱਚ ਬੜੀ ਕਮੀਆਂ ਪਾਈਆਂ ਗਈਆਂ। ਇਹ ਦੇਖੋ, ਇਹ ਕੰਧਾਂ ਕੱਢ ਦਿੱਤੀਆਂ ਪਾਸੇ ਤੇ, ਉਧਰ ਵੀ ਕੰਧ ਕੱਢ ਦਿੱਤੀ, ਇੱਧਰ ਵੀ ਕੰਧ ਕੱਢ ਦਿੱਤੀ, ਪਰ ਇਹਦੇ ਵਿੱਚ ਕਮੀਆਂ ਹਜੇ ਤੱਕ। ਪਹਿਲਾਂ ਤਾਂ ਇਹ ਡਿਮਾਂਡ ਹੈਗੀ ਹੈ ਵੀ ਇਹ ਪੁਲ ਹੀ ਚੌੜਾ ਹੋ ਜੇ ਨਾ ਤਾਂ ਵਧੀਆ। ਦੇਖੋ, ਇਹਨਾਂ ਦਾ ਗੈਪ ਅਜੇ ਤੱਕ ਪਿਆ ਗਾ ਬਹੁਤ ਜ਼ਿਆਦਾ, ਇੱਥੇ ਪਿਆ ਗਾ। ਪਰ ਇੱਥੇ ਜਿਹੜੇ ਇੱਕ ਦੇਖਿਆ ਵੀ ਕੋਈ ਯਾਰ ਜ਼ਿੰਮੇਵਾਰੀ ਕਿਉਂ ਨਹੀਂ ਸਮਝਦਾ, ਹਨਾ? ਆਪਣੀ ਜ਼ਿੰਮੇਵਾਰੀ ਸਮਝੇ। ਇੱਥੇ ਮਿਸਤਰੀ ਲੱਗੇ ਸੀ, ਮਿਸਤਰੀਆਂ ਨੂੰ ਪੁੱਛਦੇ ਵੀ ਕਿੰਨੇ ਦਾ ਮਸਾਲਾ ਪਾ ਰਹੇ ਹੋ, ਕਿਵੇਂ ਕਰ ਰਹੇ ਹੋ, ਇਹ ਪੁਲ ਚੌੜਾ ਹੋਣ ਦੀ ਮੰਗ ਕਰਨ। ਤੇ ਮੈਂ ਚਲੋ ਇਹ ਮੰਗ ਕਰਨ ਚਾਹੇ ਨਾ ਕਰਨ, ਮੈਂ ਸਾਡੇ ਹਰਿਆਣੇ ਦੇ ਮੁੱਖ ਮੰਤਰੀ ਸਰਦਾਰ ਸੈਣੀ ਸਾਹਿਬ ਨੂੰ ਬੇਨਤੀ ਕਰਦਾ ਕਿ ਜਿਹੜਾ ਇੱਥੋਂ ਦੀ ਦਿੱਕਤ ਆ ਨਾ, ਬੜੀ ਹੀ ਮੁਸ਼ਕਲ ਹੈ। ਤੇ ਬੇਨਤੀ ਕਰਦਾ, ਰਾਹਗੀਰਾਂ ਨੂੰ ਬੜੀ ਦਿੱਕਤ ਆਉਂਦੀ ਹੈ, ਤੇ ਉਹਨਾਂ ਨੂੰ ਬੇਨਤੀ ਕਰਦੇ ਆ ਵੀ ਇਹ ਜਿਹੜਾ ਪੁਲ ਆ ਦਾਦੂ ਕਿਉਲ ਮਲਕਾਣਾ ਰਾਮਾ ਮੰਡੀ ਕਾਫੀ, ਇੱਧਰ ਦੇਖੋ, ਇਹ ਛੋਟਾ ਬੜਾ ਹੈ ਜੀ, ਇਸ ਨੂੰ ਚੌੜਾ ਕੀਤਾ ਜਾਵੇ, ਇਹਨੂੰ ਵਧੀਆ ਢੰਗ ਨਾਲ ਨਵੇਂ ਮਾਡਰਨ ਤਰੀਕੇ ਨਾਲ ਬਣਾਇਆ ਜਾਵੇ ਤਾਂ ਕਿ ਜਿਹੜੇ ਰਾਹਗੀਰ ਵੀ ਇੱਥੋਂ ਸੌਖੇ ਟੱਪ ਸਕਣ, ਕਿਉਂਕਿ ਡਬਲ ਵੀਲ ਵਹੀਕਲ ਇੱਥੋਂ ਦੀ ਕ੍ਰਾਸ ਨਹੀਂ ਕਰਦਾ। ਤੇ ਇਸ ਕਰਕੇ ਬੇਨਤੀ ਹੈ ਵੀ ਇਹ ਜਿਹੜੀ ਤੁਸੀਂ ਸਾਡੀ ਇੰਨੀ ਕੁ ਫਰਿਆਦ ਸੁਣੀ, ਤੇ ਹੁਣ ਸਾਰੀ ਇਹ ਫਰਿਆਦ ਵੀ ਸੁਣ ਲਵੋ ਤਾਂ ਕਿ ਲੋਕ ਰਾਹਗੀਰ ਸੌਖੇ ਲੰਘ ਸਕਣ ਤੇ ਆਪਦੀ ਮੰਜ਼ਿਲ ਤੇ ਸਾਫ਼ ਪਹੁੰਚ ਸਕਣ। ਖੁਸ਼ ਰਹੋ, ਆਬਾਦ ਰਹੋ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।